ਜਾਂ ਬੁੱਢੇ ਨਾਲੇ ਸਿੱਧਾ ਸੁੱਟੋਗੇ ਤੁਸੀਂ? ਜੇ ਉੱਥੇ ਹੋਵੇ ਨਾ ਪੰਪ ਸਟੇਸ਼ਨ ਤੇ ਤੁਹਾਡਾ ਉੱਥੇ ਚੱਲਦਾ ਹੀ ਨਹੀਂ ਹੈ ਗਊਸ਼ਾਲਾ ਵਾਲਾ, ਤੇ ਕਿੱਥੋਂ ਕਿਹੜਾ ਆਊਟਲੈਟ ਬਣਾਤਾ ਤੁਸੀਂ?
ਸਰ, ਇਹ 15 ਵਾਲੇ CETP ਦਾ ਆਊਟਲੈਟ ਹੈ ਜੀ।
ਤੁਸੀਂ ਇੰਨਾ ਕਰੋ ਜੀ, ਮੇਰੇ ਨਾਲ ਖੁੱਲੀ ਬਹਿਸ ਕਰੋ ਮੀਡੀਆ ਦੇ ਸਾਹਮਣੇ।
ਸਰ, ਇਹਦੇ ਬਾਰੇ ਤਾਂ ਸਾਡੇ ਹਾਇਰ ਅਥਾਰਟੀ ਕਰ ਸਕਦੇ ਨੇ ਜੀ।
ਫਿਰ ਇੱਥੇ ਆਪਾਂ ਕੀ ਕਰਨ ਆਏ ਆ? ਫਿਰ ਆਪਾਂ ਕੀ ਕਰਨ ਆਏ ਆ?
ਸਰ, ਇੱਦਾਂ ਨਾ ਜੀ, Ludhiana ਹੁਣ ਸਾਰਾ ਤੇ ਚਾਰ ਦਫ਼ਤਰ ਨੇ ਜੀ, ਮੈਂ ਤੇ ਆਪਣਾ ਦਫ਼ਤਰ ਮਤਲਬ ਗੱਲ ਕਰ ਸਕਦਾ ਨਾ ਜੀ।
ਨਹੀਂ ਨਹੀਂ, ਮੇਰੀ ਗੱਲ ਸੁਣੋ।
ਬਿਲਕੁਲ, ਜੇ ਖੁੱਲੀ ਬਹਿਸ ਹੈਗੀ, ਉਹ ਤਾਂ ਹਾਇਰ ਅਥਾਰਟੀ ਕਰ ਸਕਦੇ ਨੇ ਨਾ ਜੀ।
ਨਹੀਂ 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 ਨਹੀਂ, ਹਾਇਰ ਅਥਾਰਟੀ 'ਚ ਫਿਰ ਕੀ ਕਹਿੰਦੇ, ਫਿਰ ਆਪਾਂ ਫਿਰ ਸਾਡਾ 1.5 ਘੰਟੇ ਤੋਂ ਸਾਰਿਆਂ ਦਾ ਟਾਈਮ ਖਰਾਬ ਕੀਤਾ, ਆਫੀਸਰ ਦਾ, ਮੀਡੀਆ ਦਾ, ਮੇਰਾ, ਠੀਕ ਆ। ਫਿਰ ਤੁਸੀਂ ਉੱਥੇ ਜਵਾਬ ਦਿੰਦੇ, ਜੇ ਜਵਾਬ ਹੀ ਨਹੀਂ ਕੋਈ ਦੇਣਾ।
ਸਰ,
COD ਤੁਹਾਡਾ ਕਿੰਨਾ ਆ ਰਿਹਾ ਦੇਖਿਆ ਇੱਥੇ?
ਮੈਂ ਜਵਾਬ ਦੀ ਗੱਲ ਨਹੀਂ ਕਰ ਰਿਹਾ, ਮੈਂ ਇਹ ਗੱਲ ਕਰ ਰਿਹਾ ਵੀ ਦੇਖੋ, ਲੁਧਿਆਣੇ ਦੇ ਵਿੱਚ ਚਾਰ ਦਫ਼ਤਰ ਨੇ, ਮੈਂ ਤੇ ਆਪਣੇ ਦਫ਼ਤਰ ਦੇ ਨਾਲ ਸੰਬੰਧਿਤ ਦੱਸ ਸਕਦਾ ਨਾ ਜੀ। ਜੇ ਕੋਈ ਖੁੱਲੀ ਬਹਿਸ ਹੈ।
ਇੱਥੇ ਕਿਹੜੀ ਇਹਦਾ ਇੱਥੇ ਕਿਹਦਾ ਦਫ਼ਤਰ ਆ?
ਇੱਥੇ ਸਰ ਇੰਚਾਰਜ ਚੀਫ ਇੰਜੀਨੀਅਰ ਸਾਹਿਬ ਨੇ ਜੀ ਲੁਧਿਆਣੇ ਦੇ।
ਫਿਰ ਤੁਸੀਂ ਹੈ ਨਹੀਂ ਨਾ, ਫਿਰ ਤੁਸੀਂ ਇੱਥੇ ਦੇ ਹੈ ਨਹੀਂ ਨਾ।
ਸਰ, ਬੁੱਢੇ ਨਾਲੇ ਦੇ ਬਾਰੇ ਵੀ ਜਿਹੜਾ ਕੰਮ ਹੈਗਾ ਉਹ ਅਸੀਂ ਦੇਖਦੇ ਹਾਂ ਜੀ। ਚੀਫ ਇੰਜੀਨੀਅਰ ਸਾਹਿਬ ਨੂੰ ਅੱਜ ਮੁੱਖ ਮੰਤਰੀ ਸਾਹਿਬ ਨੇ ਬੁਲਾਇਆ ਹੋਇਆ, ਦੁਪਹਿਰੇ ਮੀਟਿੰਗ ਹੈ ਜੀ।
ਇਸੇ ਲਈ ਬੁਲਾਇਆ ਹੋਇਆ।
ਜੀ ਬਿਲਕੁਲ ਜੀ, ਐਸਸੀ ਸਾਹਿਬ ਵੀ ਉਧਰ ਗਏ ਹੋਏ ਨੇ ਜੀ।
ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਕੰਮ ਲਈ ਬਹੁਤ ਜ਼ਿਆਦਾ ਸੀਰੀਅਸ ਨੇ।
ਜੀ ਬਿਲਕੁਲ ਜੀ।
Ludhiana ਤੋਂ ਨਿਕਲਦੇ ਬੁੱਢੇ ਨਾਲੇ ਵਿੱਚ ਪ੍ਰਦੂਸ਼ਣ ਦੀ ਗੰਭੀਰ ਸਮੱਸਿਆ ਨੂੰ ਲੈ ਕੇ ਪਿੰਡ ਜੈਨਪੁਰ ਵਿਖੇ ਹਾਲਾਤਾਂ ਦਾ ਮੁਆਇਨਾ ਕਰਨ ਪਹੁੰਚੇ ਪੱਛਮੀ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਗੁਰਪ੍ਰੀਤ ਬੱਸੀ Gogi ਨੇ ਅਫਸਰਾਂ ਦੀ ਜੰਮ ਕੇ ਲਗਾਈ ਕਲਾਸ। ਇਸ ਦੌਰਾਨ ਵਿਧਾਇਕ ਦੀ Punjab ਪੋਲਿਊਸ਼ਨ ਕੰਟਰੋਲ ਬੋਰਡ ਦੇ ਇੱਕ ਅਫਸਰ ਗੁਰਮੀਤ ਸਿੰਘ ਨਾਲ ਵੀ ਬਹਿਸ ਹੋ ਗਈ। ਇਸ ਮੌਕੇ ਵਿਧਾਇਕ Gogi ਨੇ ਦੋਸ਼ ਲਗਾਇਆ ਕਿ ਅਫਸਰਸ਼ਾਹੀ ਦੀ ਗਲਤੀ ਕਰਕੇ ਲੋਕ ਪ੍ਰਦੂਸ਼ਣ ਦੀ ਗੰਭੀਰ ਸਮੱਸਿਆ ਦਾ ਸਾਹਮਣਾ ਕਰਨ ਲਈ ਮਜਬੂਰ ਹਨ। ਇਸ ਦੌਰਾਨ ਬੁੱਢੇ ਨਾਲੇ ਵਿੱਚੋਂ ਗੰਦੇ ਪਾਣੀ ਨੂੰ ਬੋਤਲ ਵਿੱਚ ਭਰ ਕੇ ਵੀ ਉਹਨਾਂ ਨੇ ਦਿਖਾਇਆ।
ਦੇਖੋ, ਮੇਰੇ ਨਾਲ ਮੇਰੇ ਸਤਿਕਾਰਯੋਗ ਅਫਸਰ ਸਾਰੇ Sewerage Board ਦੇ, ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਕਾਰਪੋਰੇਸ਼ਨ ਤੋਂ ਇੰਦਰਪਾਲ ਜੀ ਔਰ ਸਾਡੇ ਬਲਰਾਜ ਸਿੰਘ ਜੀ Drainage ਤੋਂ, ਸਾਰੇ ਐਕਸੀਅਨ ਸਾਹਿਬ ਇੱਥੇ ਪਹੁੰਚੇ ਨੇ, ਪਰ ਪੋਲਿਊਸ਼ਨ ਬੋਰਡ ਵਾਲੇ ਇਹਦੇ 'ਚ ਨਦਾਰਦ ਨੇ।
ਹਾਂਜੀ। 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 ਇੱਕ ਘੰਟੇ ਤੋਂ ਹੋ ਗਿਆ ਜ਼ਿਆਦਾ ਸਮਾਂ।
ਹਾਂ, 1 ਘੰਟੇ ਤੋਂ ਮੇਰਾ ਖਿਆਲ 4-5 ਵਾਰ ਜੇਸੀ ਸਾਹਿਬ ਨੇ ਫੋਨ ਕੀਤਾ, ਔਨ ਰਿਕਾਰਡ ਆ, ਸਾਹਮਣੇ ਖੜੇ ਨੇ, ਤੇ ਆਏ ਨਹੀਂ।
ਹਾਂਜੀ।
ਕਿਉਂ ਨਹੀਂ ਆਏ, ਇਹ ਵਜ੍ਹਾ ਮੈਨੂੰ ਨਹੀਂ ਪਤਾ, ਪਰ ਕਿਉਂਕਿ ਇਹ ਮੁੱਦਾ ਬੜਾ ਗੰਭੀਰ ਆ ਤੇ ਜੋ ਮੌਕੇ ਤੇ ਸਤਿਕਾਰਯੋਗ ਸਾਡੇ ਐਕਸੀਅਨ ਸਾਹਿਬ ਖੜੇ ਨੇ Sewerage Board ਦੇ, ਕੀ ਨਾਂ ਸੀ ਆਪਣਾ?
ਹਾਂਜੀ। ਹਾਂਜੀ। ਹਾਂਜੀ।
ਬਲਰਾਜ ਜੀ। ਇਹਨਾਂ ਤੋਂ ਅੰਦਰ ਮੋਨੀਟਰਿੰਗ ਵੀ ਚੈੱਕ ਕਰਾਈ ਆ, ਜੋ BOD 30 ਚਾਹੀਦਾ ਨਾ ਜੀ, ਲੈਸ ਦੈਨ 30 ਚਾਹੀਦਾ, ਜੋ ਕਿ ਇਸ ਟਾਈਮ 128 ਹੈ, 128 ਹੈ, ਉਹ ਵੀ ਵੱਧ ਆ। ਤੇ ਜਿਹੜਾ COD ਆ, ਉਹ ਹੁਣ ਟੈਕਨੀਕਲੀ ਉਹੀ ਆ ਕੇ ਜਨਾਬ ਨੇ ਦੱਸਣਾ ਸੀ, ਉਹ ਹਜੇ ਪਹੁੰਚੇ ਨਹੀਂ, ਪਰ ਜੋ ਸਾਡੇ ਕੋਲ ਚੀਜ਼ ਆਈ ਉਹ 2400 ਕੁਛ ਦੀ ਹੈਗੀ ਔਨ ਰਿਕਾਰਡ ਆ। ਉਹ ਪਤਾ ਨਹੀਂ ਉਹ ਆ ਕੇ ਦੱਸਣ ਵੀ ਇਹ ਸਹੀ ਹੈ ਗਲਤ ਆ।
ਠੀਕ ਹੈ ਜੀ।
ਔਰ ਜੋ ਇੱਥੇ ਪਾਣੀ ਦਾ ਫਲੋ ਆ, ਜੋ ਸਤਿਕਾਰਯੋਗ ਸਾਡੇ Sewerage Board ਵਾਲਿਆਂ ਨੇ, Drainage ਵਾਲਿਆਂ ਨੇ ਦਿਖਾਇਆ ਮੈਜਰਮੈਂਟ 853 ਦੀ ਦਿਖਾਈ MLD ਦੀ, ਜਦਕਿ ਜਿਹੜੀ ਮੇਰੇ ਕੋਲ ਰਿਪੋਰਟ ਔਨ ਰਿਕਾਰਡ ਉਹ ਹੈਗੀ ਆ 1533 MLD ਦੀ, ਰਾਈਟ।
ਹਾਂਜੀ।
ਦੋਨੋਂ ਚੀਜ਼ਾਂ ਤੇ ਇੱਥੇ ਦੇਖੋ ਕਿੰਨਾ ਡਿਫਰ ਆ। ਸੈਕਿੰਡ, ਅਸੀਂ ਇੱਥੇ ਸੈਂਪਲ ਭਰਿਆ ਤੁਹਾਡੇ ਕੈਮਰੇ ਦੇ ਰਾਹੀਂ, ਤੁਸੀਂ ਦੇਖ ਲਿਆ। ਦੇਖੋ, ਗੱਲ ਇਹ ਆ ਵੀ ਸਾਡੀ ਜੋ ਸਰਕਾਰ ਆ, ਮਾਨ ਸਾਹਿਬ ਦੀ ਸਰਕਾਰ ਹੈ, 0% ਟੋਲਰੈਂਸ ਤੇ ਆ ਕਰਪਸ਼ਨ ਦੇ ਉੱਤੇ।
ਸਾਡਾ ਕੰਮ ਆ ਲੋਕਾਂ ਨੂੰ ਅੱਛੀ ਹੈਲਥ ਡਿਲੀਵਰ ਕਰਨਾ, ਅੱਛਾ ਇਨਫਰਾਸਟ੍ਰਕਚਰ ਡਿਲੀਵਰ ਕਰਨਾ ਔਰ ਅੱਛਾ ਐਨਵਾਇਰਮੈਂਟ ਦੇਣਾ, ਅੱਛੀ ਐਜੂਕੇਸ਼ਨ ਦੇਣੀ ਬੱਚਿਆਂ ਨੂੰ। ਪਰ ਉਸ ਦੇ ਉਲਟ ਜਿਹੜਾ ਇਹ ਹੁਣ Budha Nala, ਜਿਹਨੂੰ ਕਿ ਪਿਛਲੇ 20 ਸਾਲਾਂ ਤੋਂ ਅਸੀਂ ਛੋਟੇ ਹੁੰਦੇ ਦੇਖਦੇ ਆ ਰਹੇ ਹਾਂ ਕਿ ਇਹ ਉੱਥੇ ਦਾ ਉੱਥੇ ਖੜ੍ਹਾ। ਦੁੱਖ ਦੀ ਗੱਲ ਇਹ ਹੈ ਵੀ 588 ਕਰੋੜ Sewerage Board ਨੇ ਅਤੇ ਪੋਲਿਊਸ਼ਨ ਬੋਰਡ ਨੇ ਦੇਤਾ ਉਹਨਾਂ ਨੂੰ, ਠੇਕੇਦਾਰ ਨੂੰ, ਖਿਲਾੜੀ ਕੰਪਨੀ ਨੂੰ। ਕੀ ਉਹ ਹੱਕਦਾਰ ਹੈ ਪੈਸੇ ਲੈ ਕੇ ਜਾਣ ਦਾ ਲੋਕਾਂ ਦੇ, ਜਾਂ ਕੀ ਇਹ ਇਹਨਾਂ ਅਫਸਰਾਂ ਨੇ ਪੈਸੇ ਦੇਣ ਤੋਂ ਪਹਿਲਾਂ ਸਾਰੀ ਚੈਕਿੰਗ ਕਰਾਈ? ਇਹ ਜਵਾਬ ਆ ਸਾਨੂੰ ਲੋਕਾਂ ਨੂੰ ਦੇਣਾ, ਲੋਕਾਂ ਦੀ ਕਚਹਿਰੀ 'ਚ ਖੜ੍ਹੇ ਆ। ਔਰ ਸੈਕਿੰਡ, ਜਿੰਨਾ ਵੀ ਇੱਥੇ ਤੁਸੀਂ ਦੇਖ ਲਓ, ਮੱਝਾਂ ਨਹਾ ਰਹੀਆਂ ਸੀਗੀਆਂ, ਸਾਰਾ ਪਾਣੀ ਪੀ ਰਹੀਆਂ, ਉਹ ਦੁੱਧ ਦੇ ਰਾਹੀਂ ਸਾਡੇ ਪੇਟ 'ਚ ਆਉਣਾ। ਕਿੰਨੇ ਕੁ ਲੋਕ ਕੈਂਸਰ, ਮੇਰੇ ਹਲਕੇ 'ਚ ਹੀ ਬਹੁਤ ਕੈਂਸਰ ਹੋਇਆ ਪਿਆ ਇਸ ਚੀਜ਼ ਦਾ। ਤਾਂ ਹੀ ਅਸੀਂ ਪਰੇਸ਼ਾਨ ਆ ਨਾ ਕਿ ਲੋਕ ਰੋਜ਼ ਆਉਂਦੇ ਨੇ, ਇਲਾਜ ਕਰਾਓ। ਕਿੰਨੇ ਕੁ ਇਲਾਜ ਅਸੀਂ ਜੇਬ 'ਚੋਂ ਕਰਾ ਸਕਦੇ? ਸਰਕਾਰ ਇਲਾਜ ਕਰ ਰਹੀ ਆ, ਪਰ ਇਹ ਬਿਮਾਰੀ ਦੀ ਰੋਕਥਾਮ ਕਰਨੀ ਤਾਂ ਜ਼ਰੂਰੀ ਹੈ ਨਾ।
ਕੀ ਪੋਸਟ ਕੀ ਤੁਹਾਡੀ ਸਰ?
ਐਕਸੀਅਨ Sewerage Board ਜੀ, ਥੋੜ੍ਹਾ ਪਿੱਛੇ ਰੱਖਿਓ।
ਹਾਂਜੀ,
ਸਰ, ਉਸ ਦੇ ਬਾਬਤ ਜਿਹੜੀ ਕੋਈ ਇਨਕੁਆਇਰੀ ਕਰਨੀ ਹੈ ਜਾਂ ਕੋਈ ਐਕਸ਼ਨ ਕਰਨਾ ਹੈ, ਉਹ ਪੋਲਿਊਸ਼ਨ ਬੋਰਡ ਤੇ ਕਾਰਪੋਰੇਸ਼ਨ ਵੱਲੋਂ ਕਰੀ ਜਾਣੀ ਹੈ ਤੇ ਉਹ ਕਰ ਵੀ ਰਹੇ ਨੇ ਸਰ।
ਤੁਸੀਂ ਕੀ ਕਾਰਵਾਈ ਕਰ ਰਹੇ ਹੋ?
ਸਰ, Sewerage Board ਆਪਣੀ 6 ਪਲਾਂਟ ਮੇਨਟੇਨ ਕਰ ਰਿਹਾ ਜੀ। ਉਹਦੇ ਜਿੰਨੇ ਵੀ ਪਲਾਂਟਸ ਤੇ ਸਾਡੀ ਵਰਕਿੰਗ ਉਹ ਪ੍ਰੋਪਰ ਹੋ ਰਹੀ ਹੈ। BOD ਉਹਦੀ ਲੈਸ ਦੈਨ 30 ਆ ਰਹੀ ਹੈ, ਜੋ ਕਿ PPCB norms ਦੇ ਅਕੋਰਡਿੰਗ ਹੈ ਜੀ।
ਪਰ ਇੱਥੇ ਤਾਂ ਆਈ ਨਹੀਂ ਪੰਜ ਸਰ ਪੂਰਾ।
ਸਰ, ਇੱਕ ਕੋਈ ਹੋਰ ਵੀ ਇਕਾਈਆਂ ਨੇ ਜਿਨ੍ਹਾਂ ਦਾ ਪਾਣੀ ਆਉਂਦਾ ਹੈ ਜੀ, ਸਾਡਾ ਤਾਂ ਟਰੀਟਡ ਜਾ ਰਿਹਾ ਜੀ ਇਹਦੇ ਵਿੱਚ।
ਨਹੀਂ, ਫਿਰ ਇਹਦਾ ਕਲੀਅਰ ਕਿੱਦਾਂ ਹੋਊਗਾ ਵੀ ਕਿਹਦਾ ਪਾਣੀ ਆ ਰਿਹਾ ਸਰ?
ਬੇਸਿਕਲੀ ਗੱਲ
ਉਹ ਚੈੱਕ ਕਰ ਰਿਹਾ ਜੀ ਪੋਲਿਊਸ਼ਨ ਬੋਰਡ।
ਮੈਂ ਦੱਸਦਾ ਜੀ, ਮੈਂ ਤੁਹਾਨੂੰ ਦੱਸਦਾ,
ਉਹ ਤਾਂ ਹੁਣ ਤੱਕ ਤਾਂ ਸਰ ਚੈੱਕ ਸਰ।
ਮੈਂ Inderpal, Joint Commissioner, Municipal Corporation Ludhiana.
ਹਾਂਜੀ ਸਰ, ਅੱਜ ਪਹਿਲਾਂ ਤਾਂ ਇੱਕ ਪੋਲਿਊਸ਼ਨ ਬੋਰਡ ਵਾਲੇ ਆਏ ਨਹੀਂ ਹੈਗੇ ਸਰ, ਗੱਲਬਾਤ ਹੋਈ ਤੁਹਾਡੀ, ਕੀ ਕਾਰਨ ਆ?
ਠੀਕ ਹੈ। ਮੇਰੀ ਉਹਨਾਂ ਨਾਲ ਦੋ ਤਿੰਨ ਵਾਰੀ ਗੱਲ ਹੋਈ ਹੈ, ਉਹ ਇੱਥੇ ਪਹੁੰਚ ਰਹੇ ਨੇ, ਸ਼ਾਇਦ ਹੁਣ ਤੱਕ ਆ ਚੁੱਕੇ ਹੋਣ।
ਹਾਂਜੀ ਸਰ, ਇੱਕ ਘੰਟੇ ਤੋਂ ਜ਼ਿਆਦਾ ਸਮਾਂ ਹੋ ਗਿਆ ਜੀ।
ਹਾਂ, ਟਾਈਮ ਕਾਫੀ ਹੋ ਚੁੱਕਾ, ਉਹਨਾਂ ਨੂੰ ਇੱਥੇ ਪਹੁੰਚ ਨਹੀਂ ਪਾਏ ਉਹ।
10 ਵਜੇ ਦਾ ਮੈਸੇਜ ਲਾਇਆ ਹੋਇਆ।
ਹੂੰ ਪਹੁੰਚ ਚੁੱਕੇ ਹੈ।
ਐਕਸ਼ਨ ਸਾਹਿਬ ਆ ਗਿਆ ਜੀ।
ਸਰ, ਇਹਦਾ ਹੱਲ ਕੀ ਹੈ? ਇਹਦਾ ਕੋਈ ਲੱਗਦਾ ਕਿ ਹੱਲ ਹੈ?
ਨਹੀਂ,
ਉਹ ਕਹਿੰਦੇ ਕਾਰਪੋਰੇਸ਼ਨ ਅਲੱਗ-ਅਲੱਗ ਜਾਣੀ ਕੀ ਪ੍ਰੋਬਲਮ?
ਦੇਖੋ, ਜੋ ਸਾਡੇ ਇੰਜੀਨੀਅਰਿੰਗ ਵਿੰਗ ਹੈਗਾ, ਉਹ ਇਹਦੇ ਤੇ ਆਲਰੇਡੀ ਕੰਮ ਕਰ ਰਿਹਾ ਹੈਗਾ। ਜੋ ਵੀ ਇਹਦੇ ਵਾਸਤੇ ਕੀਤਾ ਜਾਣਾ ਹੈ, ਉਹ ਜ਼ਰੂਰ ਕਰਾਂਗੇ ਇਹਦੇ ਵਾਸਤੇ।